ਮੋਟੀਵੇਸ਼ਨ ਮੇਰੇ ਮੰਮਾ ਪਾਪਾ ਨੇ ਦਿੱਤੀ ਸੀਗੀ ਐਂਡ ਮੇਰੇ ਬਿਗ ਬ੍ਰਦਰ ਨੇ ਮੈਨੂੰ ਦਿੱਤੀ ਸੀਗੀ। ਮੈਂ ਇਹ ਦੋ ਮਹੀਨੇ ਪਹਿਲੇ ਸ਼ੁਰੂ ਕੀਤਾ ਸੀਗਾ। ਮੈਂ ਵੀ ਦਿਲ ਕੀਤਾ ਇਹਨੂੰ ਘੁਮਾ ਕੇ ਮੈंने ਇਹ ਨਹੀਂ ਘੁੰਮਿਆ, ਫਿਰ ਇੱਕ ਦੋ ਅਚਾਨਕ ਘੁੰਮ ਹੀ ਗਏ।
ਲੱਗਾ ਰਹਿੰਦਾ ਸੀ, ਫੁੱਟਬਾਲ ਇਹਦੇ ਹੱਥ 'ਚ ਹੀ ਰਹਿੰਦਾ ਸੀ ਮੈਮ। ਫੁੱਟਬਾਲ ਹਮੇਸ਼ਾ ਇਹਦੇ ਹੱਥ 'ਚ ਰਹਿੰਦਾ ਸੀ, ਅਸੀਂ ਇਹਨੂੰ ਰੋਕਦੇ ਨਹੀਂ ਸੀ ਇਸ ਚੀਜ਼ ਵਿੱਚ। ਕਿੰਨੀ ਵਾਰ ਫੁੱਟਬਾਲ ਉੱਪਰੋਂ, ਕਿਉਂਕਿ ਜ਼ਿਆਦਾ ਸਾਡੀ ਰਿਹਾਇਸ਼ ਉੱਪਰ ਹੈ, ਉਹ ਪੌੜੀਆਂ ਦੇ ਥੱਲੇ ਡਿੱਗ ਪੈਣਾ, ਇਹਨੇ ਫਿਰ ਭੱਜੇ ਆਣਾ, ਫਿਰ ਫੁੱਟਬਾਲ ਲੈ ਕੇ ਜਾਣਾ ਉੱਪਰ।
ਮੋਬਾਈਲਸ ਗੇਮਸ ਵਧੀਆ ਚੀਜ਼ ਹੈ, ਬਟ ਤੁਹਾਨੂੰ ਚਾਹੀਦਾ ਵਾ ਕਿ ਕੋਈ ਸਕਿੱਲ ਆਪਣੇ ਅੰਦਰ ਡਿਵੈਲਪ ਕਰੋ। ਆਪਾਂ ਬਾਰਾਂ ਬਾਰਾਂ ਸਾਲ ਤੱਕ ਪੜ੍ਹੀਦਾ, ਤੁਸੀਂ ਬਾਰਾਂ ਬਾਰਾਂ ਸਾਲ ਦੇ ਵਿੱਚ ਕੋਈ ਨਾ ਕੋਈ ਸਕਿੱਲ ਫੜੋ, ਉਹਨੂੰ ਮਾਸਟਰ ਕਰੋ ਤਾਂ ਕਿ ਗਾਂਹ ਜਾ ਕੇ ਤੁਹਾਡੇ ਕੰਮ ਆ ਸਕੇ।
ਇੰਨੇ ਛੋਟੇ ਬੱਚੇ ਨੂੰ ਜਿਹੜੇ ਸਾਡੇ ਨੌ ਗ੍ਰਹਿ ਆ, ਸਾਰਿਆਂ ਦੇ ਪਲੈਨਟਸ ਹੈਗੇ, ਸਾਰਿਆਂ ਦੇ ਨਾਮ ਚੇਤੇ ਆ ਇਹਨੂੰ, ਸਾਰੇ ਉਹ ਚੀਜ਼ਾਂ ਦੇ, ਉਹਦੇ ਕਿੰਨੇ ਚੰਦਰਮਾ ਵਾ ਇੱਕ ਪਲੈਨਟ ਦੇ, ਉਹ ਸਾਰੀਆਂ ਚੀਜ਼ਾਂ ਇਹਨੂੰ ਪਤਾ ਆ। ਪਏ ਆ। ਸਭ ਤੋਂ ਵੱਡੀ ਗੱਲ ਆ ਕਿ ਭਾਈ ਸਾਹਿਬ bhaiguriqbalsinghji bibikaulanji ਭਲਾਈ ਕੇਂਦਰ ਵਾਲੇ, ਉਹਨਾਂ ਦਾ ਇਸ ਬੱਚੇ ਦੇ ਉੱਤੇ ਅਥਾਹ ਪਿਆਰ ਹੈ ਜੀ।
ਦੀ ਦੇਣ ਹੀ ਕਵਾਂਗੇ, ਗੋਡ ਗਿਫਟਡ ਹੀ ਹੈ, ਕਿਉਂਕਿ ਇਹਨੇ ਆਪਣੇ ਮਨ ਤੋਂ ਹੀ ਇਹ ਸਿੱਖੀ ਹੋਈ ਹੈ ਗੇਮ। ਸਟੱਡੀ ਦੇ ਨਾਲ ਨਾਲ ਹੀ ਇਹ ਖੇਲਦਾ ਸੀਗਾ, ਪਰ ਪਹਿਲੇ ਪਹਿਲੇ ਮੈਨੂੰ ਬਹੁਤ ਡਰ ਲੱਗਦਾ ਸੀਗਾ ਕਿ ਮੈਨੂੰ ਮਾਰੇਗਾ ਜਾਂ ਬੋਲ ਗਿਰ ਗਈ ਜਾਂ ਮਗਰ ਭੱਜਦਾ ਹੈ, ਡਿੱਗ ਜਾਏਗਾ, ਪਰ ਇਹ ਮੈਨੂੰ ਪਤਾ ਨਹੀਂ ਸੀਗਾ ਕਿ ਇਹਨੇ ਇੱਥੋਂ ਤੀਕਰ ਸਾਨੂੰ ਲੈ ਆਉਣਾ ਵਾ।
ਹੋਰ ਬਸ ਮੈਂ ਆਹੀ ਕੰਮ ਮਾਈਨਕ੍ਰਾਫਟ ਖੇਡਣੀ ਆ, ਆਹ ਬਣਾਉਣੇ ਆ ਆਪਣੇ ਸਕਿੱਲਸ।
ਹੂੰ।
ਔਰ ਆਰਵਪ੍ਰੀਤ ਸਿੰਘ ਨਾਮ ਜਿਹੜਾ ਇਹਦੀ ਵੱਡੀ ਭੂਆ ਦੀ ਦੇਣ ਆ ਜੀ, ਔਰ ਬਹੁਤ ਪਿਆਰ ਕਰਦੇ ਨੇ ਇਹਨੂੰ। ਔਰ ਉਹਨਾਂ ਨੇ ਅਸ਼ੀਸ਼ ਦਿੱਤੀ ਸੀ ਜਦੋਂ ਆਰਵਪ੍ਰੀਤ ਇਹਦਾ ਨਾਮ ਰੱਖਿਆ ਗਿਆ ਸੀ ਛੋਟਾ, ਜਦੋਂ ਕਰਕੇ ਤੇ ਜੋ ਛੋਟਾ ਹੁੰਦਾ ਸੀ ਔਰ ਇਹਦੇ ਹਸਪੀਟਲ 'ਚ ਇਹਦਾ ਨਾਮ ਜਿਹੜਾ ਆਰਵਪ੍ਰੀਤ ਰੱਖ ਦਿੱਤਾ ਗਿਆ ਸੀ। ਉਹਨਾਂ ਉਦੋਂ ਅਸੀਸ ਦਿੱਤੀ ਸੀ ਕਿ ਬੇਟਾ ਆਰਵਪ੍ਰੀਤ ਜਿਹੜਾ ਵਾ ਨਾ ਉਹ ਵੱਧ ਤੋਂ ਵੱਧ ਬੁਲੰਦੀਆਂ ਨੂੰ ਛੂਹੇਗਾ, ਔਰ ਉਹ ਅੱਜ ਉਹ ਗੱਲਾਂ ਸੱਚ ਹੁੰਦੀਆਂ ਪਈਆਂ ਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Great Punjab TV. ਅੱਜ ਇੱਕ ਵਾਰ ਫਿਰ ਇੱਕ ਛੋਟੇ ਬੱਚੇ ਦੀ ਸਫਲਤਾ ਦੀ ਕਹਾਣੀ ਲੈ ਕੇ ਆਏ ਹਾਂ ਤੇ ਦੱਸ ਦੇ ਕਿ ਇਸ ਛੋਟੇ ਬੱਚੇ ਨੇ ਛੋਟੀ ਉਮਰ ਦੇ ਵਿੱਚ influencerbookofworldrecord ਬਣਾਇਆ ਹੈ, ਉਹ ਵੀ football spinning on a single index finger. ਅੱਠ ਮਿੰਟ ਤੇ ਸੈਂਤੀ ਸੈਕਿੰਡ ਦੇ ਵਿੱਚ ਇਹ ਰਿਕਾਰਡ ਜਿਹੜਾ ਹੈ ਕਾਇਮ ਕੀਤਾ ਹੈ ਤੇ ਉਹ ਬੱਚਾ ਮੇਰੇ ਨਾਲ ਮੌਜੂਦ ਹੈ। ਗੱਲਬਾਤ ਕਰਾਂਗੇ ਆਰਵਪ੍ਰੀਤ ਸਿੰਘ ਦੇ ਨਾਲ। ਆਰਵਪ੍ਰੀਤ ਸਿੰਘ, ਕੀ ਹਾਲ ਚਾਲ ਹੈ ਤੁਹਾਡੇ?
ਖੁਸ਼ ਹਾਂ ਮੈਂ।
ਖੁਸ਼ ਹੋ ਜੀ? ਇੱਕ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਕੰਗ੍ਰੈਚੁਲੇਸ਼ਨਸ, ਤੁਸੀਂ ਜਿਹੜਾ ਹੈ ਇਹ ਰਿਕਾਰਡ ਕਾਇਮ ਕੀਤਾ ਹੈ।
ਹਾਂਜੀ। Thank you.
ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਤੁਸੀਂ ਇਹ ਪ੍ਰੈਕਟਿਸ ਕਿਵੇਂ ਸਟਾਰਟ ਕੀਤੀ, ਮੋਟੀਵੇਸ਼ਨ ਜਿਹੜੀ ਹੈ ਤੁਹਾਨੂੰ ਕਿੱਥੋਂ ਮਿਲੀ?
ਮੋਟੀਵੇਸ਼ਨ ਮੇਰੇ ਮੰਮਾ ਪਾਪਾ ਨੇ ਦਿੱਤੀ ਸੀਗੀ ਐਂਡ ਮੇਰੇ ਬਿਗ ਬ੍ਰਦਰ ਨੇ ਮੈਨੂੰ ਦਿੱਤੀ ਸੀਗੀ।
ਹੂੰ ਹੂੰ
ਮੈਂ ਇਹ ਦੋ ਮਹੀਨੇ ਪਹਿਲੇ ਸ਼ੁਰੂ ਕੀਤਾ ਸੀਗਾ।
ਹੂੰ
ਮੈਂ ਵੀ ਦਿਲ ਕੀਤਾ ਇਹਨੂੰ ਘੁਮਾ ਕੇ ਵੇਖਦੇ, ਇਹ ਨਹੀਂ ਘੁੰਮਿਆ।
ਹੂੰ ਹੂੰ
ਫਿਰ ਇੱਕ ਦੋ ਵਾਰੀ ਅਚਾਨਕ ਘੁੰਮ ਹੀ ਗਿਆ ਇਹ।
ਹੂੰ
ਉੱਥੋਂ ਮੈਂ ਦਿਲ ਕੀਤਾ ਮੈਂ ਘੁਮਾ ਕੇ ਛੱਡਣਾ ਇਹਨੂੰ।
ਅੱਛਾ, ਘੁਮਾ ਕੇ ਛੱਡਣਾ। ਤੇ ਫਿਰ ਕਿਸ ਤਰ੍ਹਾਂ ਕਿ ਰੋਜ਼ ਪ੍ਰੈਕਟਿਸ ਕਰਦੇ ਰਹੇ? ਡਿੱਗਦਾ ਵੀ ਹੋਣਾ ਇੱਕ ਫਿੰਗਰ ਤੇ ਜਦੋਂ ਉਸਨੂੰ ਘੁਮਾਉਂਦੇ ਸੀ?
ਹਾਂ, ਹਾਂਜੀ।
ਕਿੰਨੀ ਕੁ ਵਾਰ ਡਿੱਗਿਆ ਤੇ ਕਿੰਨੀ ਕੁ ਵਾਰ ਤੁਸੀਂ ਆਪਣਾ ਹੌਂਸਲਾ ਬੁਲੰਦ ਕਰਕੇ ਫਿਰ ਜਿਹੜੀ ਪ੍ਰੈਕਟਿਸ ਹੈ ਕਰਦੇ ਰਹੇ?
ਬਹੁਤ ਵਾਰੀ ਡਿੱਗਾ ਹੈਗਾ ਮੇਰੇ ਤੋਂ, ਬਹੁਤ ਵਾਰੀ ਡਿੱਗਾ।
ਹੂੰ ਲੱਗਦਾ ਸੀ ਕਿ ਨਹੀਂ, ਮੇਰੇ ਤੋਂ ਨਹੀਂ ਹੋਣਾ?
ਲੱਗਦਾ ਸੀ ਮੈਨੂੰ।
ਲੱਗਦਾ ਸੀਗਾ, ਪਰ ਫਿਰ ਕਿਸ ਤਰ੍ਹਾਂ ਇਹ ਜਜ਼ਬਾ ਆਇਆ, ਕਿਵੇਂ ਤੁਸੀਂ ਇਸ ਨੂੰ ਕਰਕੇ ਦਿਖਾਇਆ?
ਇਸ ਕਰਕੇ ਮੈਨੂੰ ਮਜ਼ਾ ਆਉਂਦਾ ਹੈ ਵਾਰ ਵਾਰ ਕਰਨ ਨਾਲ, ਇਸ ਕਰਕੇ।
ਮਜ਼ਾ ਆਉਂਦਾ ਪਿਆ ਸੀ। ਹੂੰ ਤੇ ਕਿੰਨੇ ਮਿੰਟ ਰੋਜ਼ ਪ੍ਰੈਕਟਿਸ ਕਰਦੇ ਸੀ?
ਮੈਂ ਹਾਲੇ ਇੱਕ ਮਿੰਟ ਵੀ ਹੁੰਦਾ ਹੀ ਹੈ ਰੋਜ਼।
ਅੱਛਾ, ਰੋਜ਼ ਦਾ ਬਸ ਇੱਕ ਮਿੰਟ ਹੀ ਪ੍ਰੈਕਟਿਸ ਕਰਦੇ ਸੀ।
ਹਾਂਜੀ।
ਇਹ ਹੁੰਦਾ ਰੋਜ਼ ਇੱਕ ਮਿੰਟ ਸੀ, ਵੈਸੇ ਤਾਂ ਲੱਗਾ ਰਹਿੰਦਾ ਸੀ, ਫੁੱਟਬਾਲ ਇਹਦੇ ਹੱਥ 'ਚ ਹੀ ਰਹਿੰਦਾ ਸੀ ਮੈਮ।
ਹੂੰ
ਫੁੱਟਬਾਲ ਹਮੇਸ਼ਾ ਇਹਦੇ ਹੱਥ 'ਚ ਰਹਿੰਦਾ ਸੀ, ਅਸੀਂ ਇਹਨੂੰ ਰੋਕਦੇ ਨਹੀਂ ਸੀ ਇਸ ਚੀਜ਼ ਵਿੱਚ, ਕਿਉਂਕਿ ਇਹਦਾ ਇਹਨੂੰ ਉਹਦਾ ਅਸੀਂ ਜਦੋਂ ਦੇਖਿਆ ਨਾ ਕਿ ਮੂਵ ਹੋਣ ਲੱਗ ਪਿਆ ਹੌਲੀ ਹੌਲੀ ਫਿੰਗਰ ਦੇ ਉੱਪਰ, ਅਤੇ ਫਿਰ ਇਹਨੂੰ ਅਸੀਂ ਨਹੀਂ ਰੋਕਿਆ।
ਹੂੰ ਹੂੰ
ਇਹ ਫਿਰ ਜਦੋਂ ਫਰੀ ਹੋਣਾ, ਇਹਨੇ ਪਹਿਲਾਂ ਪੜ੍ਹਾਈ ਕਰ ਲੈਣੀ, ਜਦੋਂ ਫਰੀ ਹੋਣਾ ਉਦੋਂ ਇਹਨੇ ਫੁੱਟਬਾਲ ਲੈ ਕੇ ਬੈਠ ਜਾਣਾ ਔਰ ਉਹਨੂੰ ਕਰਕੇ ਘੁਮਾ ਕੇ ਦੇਖਣਾ, ਕਰਕੇ ਘੁਮਾ ਕੇ ਦੇਖਣਾ।
ਹੂੰ
ਅਸੀਂ ਗੁੱਸੇ ਵੀ ਹੁੰਦੇ ਰਹੇ ਵੀ ਤੂੰ ਕੀ ਕਰਦਾ ਰਹਿੰਦਾ ਪਿਆ ਇਹ ਚੀਜ਼ ਜਿਹੜੀ ਆ।
ਹੂੰ
ਬ੍ਰਦਰ ਵੀ ਇਹ ਇਹ ਚੀਜ਼ ਕਰਦਾ ਵੀ ਹਰ ਵੇਲੇ ਫੁੱਟਬਾਲ ਨੂੰ ਲੈ ਕੇ ਲਗਾ ਲੱਗਾ ਰਹਿੰਦਾ।
ਹੂੰ
ਲੇਕਿਨ ਜਦੋਂ ਇਹਦਾ ਸ਼ੁਰੂ ਹੋ ਗਿਆ ਘੁੰਮਣਾ, ਫਿਰ ਇਹਨੇ ਬ੍ਰਦਰ ਨੇ ਇਹਨੂੰ ਇਨਕਰੇਜ ਕੀਤਾ ਕਿ ਬੇਟਾ ਹੋ ਸਕਦਾ ਆ, ਇਹਨੂੰ ਕਰਕੇ ਦੇਖੀਏ।
ਹੂੰ ਹੂੰ ਹੂੰ
ਕਿੰਨੀ ਵਾਰ ਫੁੱਟਬਾਲ ਉੱਪਰੋਂ, ਕਿਉਂਕਿ ਜ਼ਿਆਦਾ ਸਾਡੀ ਰਿਹਾਇਸ਼ ਉੱਪਰ ਹੈ, ਉਹ ਪੌੜੀਆਂ ਦੇ ਥੱਲੇ ਡਿੱਗ ਪੈਣਾ, ਇਹਨੇ ਫਿਰ ਭੱਜੇ ਆਉਣਾ, ਫਿਰ ਫੁੱਟਬਾਲ ਲੈ ਕੇ ਜਾਣਾ ਉੱਪਰ, ਫਿਰ ਚੱਕ ਕੇ ਫਿਰ ਘੁਮਾਉਣਾ ਸ਼ੁਰੂ ਕਰ ਦੇਣਾ।
ਹੂੰ
ਔਰ ਸਮਰ ਵਕੇਸ਼ਨਸ ਦੇ ਵਿੱਚ ਇਹਨੂੰ ਫੁ ਫੁੱਟਬਾਲ ਲੈ ਕੇ ਦਿੱਤਾ ਸੀ ਜੀ, ਅਤੇ ਉਹ ਪੈਰਾਂ ਨਾਲ ਖੇਡਣ ਦੀ ਬਜਾਏ ਇਹਨੇ ਇਹਨੂੰ ਹੱਥਾਂ 'ਚ ਲੈ ਲਿਆ ਔਰ ਉਹ ਹੌਲੀ ਹੌਲੀ ਪ੍ਰੈਕਟਿਸ ਕਰਕੇ ਇਨ ਬਿਟਵੀਨ ਵਨ ਮੰਥ ਇਹਨੇ ਜਿਹੜਾ ਵਾ ਉਹਨੂੰ ਸ਼ੁਰੂ ਕਰਤਾ ਸੀ ਬੈਲੈਂਸਿੰਗ ਬਣਾਉਣਾ, ਔਰ ਡੇਢ ਮਹੀਨੇ ਵਿੱਚ ਪ੍ਰੋਪਰ ਬੈਲੈਂਸ ਸੀ।
ਹੂੰ ਹੂੰ ਹੂੰ
ਅਸੀਂ ਖਾਣਾ, ਮੈਂ ਖਾਣਾ ਖਾ ਰਿਹਾ ਸੀ ਜਦੋਂ ਇਹ ਫੁੱਟਬਾਲ ਘੁਮਾ ਰਿਹਾ ਸੀ, ਅਤੇ ਮੈਂ ਖਾਣਾ ਵੀ ਕੰਪਲੀਟ ਕਰ ਲਿਆ, ਲੇਕਿਨ ਇਹ ਉਹਦੀ ਵੀ ਫਿੰਗਰ 'ਤੇ ਇਹ ਵੀ ਘੁੰਮਣ ਡਿਆ ਸੀ ਫੁੱਟਬਾਲ।
ਹੂੰ
ਫਿਰ ਅਸੀਂ ਰੋਕਿਆ, ਮੈਂ ਬ੍ਰਦਰ ਨੂੰ ਇਹਦੇ ਨੂੰ ਕਿਹਾ ਕਿ ਬੇਟਾ ਦੇਖ, ਇਹ ਕਿੰਨਾ ਚਿਰ ਹੋ ਗਿਆ ਇਹਨੂੰ ਘੁਮਾਉਂਦੇ ਨੂੰ, ਕੋਈ ਰਿਕਾਰਡ ਹੋਵੇ ਇਸ ਦੇ ਨਾਮ 'ਤੇ ਜਾਂ ਕੋਈ ਐਸਾ ਰਿਕਾਰਡ ਹੋਵੇ ਜਿਹੜਾ ਕਿ ਇਹ ਇਹਦੀ ਚੀਜ਼ ਵਿੱਚ ਹੋਵੇ ਕਿ ਫੁੱਟਬਾਲ ਸਪਿਨਿੰਗ ਦਾ ਰਿਕਾਰਡ ਕੋਈ ਹੋਵੇ। ਜੋ ਚੈੱਕ ਕੀਤਾ, ਫਿਰ ਸਾਨੂੰ ਪਤਾ ਲੱਗਾ ਕਿ ਹਰਜੋਤ ਸਿੰਘ ਪੰਜਾਬ ਦੇ ਨੇ ਅਤੇ ਉਹਨਾਂ ਨੇ ਛੇ ਮਿੰਟ ਸਤਾਰਾਂ ਸੈਕਿੰਡ ਦਾ ਇਹ ਰਿਕਾਰਡ ਬਣਾਇਆ, ਲੇਕਿਨ ਉਦੋਂ ਤੱਕ ਇਹ ਸੱਤ ਮਿੰਟ ਤੋਂ ਉੱਪਰ ਜਾ ਚੁੱਕਾ ਸੀ।
ਹੂੰ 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 ਓਕੇ।
ਅਤੇ ਫਿਰ ਜਦੋਂ ਸਾਨੂੰ ਪਤਾ ਲੱਗਾ ਤਾਂ ਫਿਰ ਇਹਨੂੰ ਹੋਰ ਇਨਕਰੇਜਮੈਂਟ ਦਿੱਤੀ ਅਸੀਂ, ਕਿ ਇਨਕਰੇਜ ਕੀਤਾ ਕਿ ਬੇਟਾ ਤੂੰ ਕਰ ਸਕਦਾ ਹੈ।
ਹੂੰ
ਔਰ ਇਹਨੇ ਫਿਰ ਅੱਠ ਮਿੰਟ ਸੈਂਤੀ ਸੈਕਿੰਡ ਜਿਹੜਾ ਵਾ ਲਗਾਤਾਰ ਘੁਮਾਇਆ। ਉਹ ਵੀ ਅਜੇ ਹੋਰ ਜਾ ਸਕਦਾ ਸੀ, ਇਹਨੂੰ ਅਸੀਂ ਰੋਕਿਆ ਕਿਉਂਕਿ ਫਿੰਗਰ ਦਰਦ ਹੋਣ ਲੱਗ ਪਈ ਸੀ ਇਹਦੀ। ਔਰ ਅੱਠ ਮਿੰਟ ਸੈਂਤੀ ਸੈਂਤੀ ਸੈਕਿੰਡ ਦੇ ਉੱਤੇ ਇਹਨੇ ਉਹ ਕੰਪਲੀਟ ਕੀਤਾ ਤੇ ਉਹਦਾ ਰਿਕਾਰਡ ਜਿਹੜਾ ਉਹ ਬ੍ਰੇਕ ਕਰ ਦਿੱਤਾ।
ਜਿਹੜਾ ਰਿਕਾਰਡ ਬ੍ਰੇਕ ਕੀਤਾ, ਉਹਨਾਂ ਦੀ ਜਿਹੜੀ ਏਜ ਸੀਗੀ ਉਹ ਵੀ ਬਹੁਤ ਯੰਗ ਏਜ ਦੇ ਸੀ ਕਿ ਇਹ ਤੇ ਹਜੇ ਛੋਟਾ ਬੱਚਾ ਸੀ।
ਹਾਂਜੀ। ਹਾਂਜੀ ਮੈਮ, ਉਹ ਪੱਚੀ ਛੱਬੀ ਸਾਲ ਦੇ ਸੀ ਔਰ ਇਹਦਾ ਬਰਥਡੇ ਜਿਹੜਾ ਉਹ ਤੀਹ ਅਗਸਤ ਦਾ ਆ। ਅਜੇ ਵੀ ਛੇ ਸੱਤ ਦਿਨ ਹੈਗੇ ਇਹਦੇ ਬਰਥਡੇ ਨੂੰ। ਮੀਨਸ ਕਿ ਅੱਠ ਮੰਥ ਔਰ ਗਿਆਰਾਂ ਮਹੀਨੇ, ਸੌਰੀ, ਅੱਠ ਸਾਲ ਗਿਆਰਾਂ ਮਹੀਨੇ ਔਰ ਅਪਰੋਕਸ ਜਿਹੜੀ ਉੱਨੀ ਵੀਹ ਦਿਨ ਦੇ ਵਿੱਚ ਇਹ ਜਿਹੜਾ ਰਿਕਾਰਡ ਜਿਹੜਾ ਵਾ ਉਹ ਕਾਇਮ ਕਰ ਦਿੱਤਾ ਜੀ।
ਤੇ ਆਰਵ, ਹੋਰ ਕਿਹੜੀਆਂ-ਕਿਹੜੀਆਂ ਗੇਮਸ ਜਿਹੜੀਆਂ ਤੁਸੀਂ ਖੇਡਦੇ ਹੋ?
ਮੈਂ ਇੱਕ ਹੋਰ ਹੈਗੀ ਗੇਮ, ਮਾਈਨਕ੍ਰਾਫਟ ਖੇਡਣਾ ਵਾ, ਚੈਸ ਖੇਡਣਾ ਵਾ।
ਹੂੰ ਹੂੰ ਤੇ ਇਹ ਜਿਹੜੀ ਹੁਣ ਫੁੱਟਬਾਲ spinning ਹੈ, ਇਹ ਹੁਣ ਛੱਡਤੀ ਹੈ ਕਿ ਹੁਣ ਅੱਗੇ ਇਹਨੂੰ ਕੰਟੀਨਿਊ ਕੀਤਾ ਹੈ?
ਅ- ਅੱਗੇ ਕੰਟੀਨਿਊ ਕਰਨ ਹਾਲੇ।
ਹੁਣ ਅੱਗੋਂ ਹੋਰ ਇਹਨੂੰ ਘੱਟ ਟਾਈਮ ਦੇ ਵਿੱਚ ਪੂਰਾ ਕਰਨਾ ਹੈਗਾ?
ਹਾਂਜੀ।
ਹੋਰ ਵੀ ਰਿਕਾਰਡ ਬਣਾਉਣ ਦਾ ਸੋਚਿਆ ਹੋਇਆ?
ਹੂੰ ਹਾਂਜੀ ਹੈਗਾ।
ਤੇ ਕਲਾਸ ਦੇ ਵਿੱਚ ਜਿਹੜਾ ਆਰਵ ਹੈ ਉਹ ਕਿਸ ਤਰ੍ਹਾਂ ਦਾ ਹੈ? ਪੜ੍ਹਾਈ ਦੇ ਵਿੱਚ ਹੁਸ਼ਿਆਰ ਹੈ ਕਿ ਬਸ ਗੇਮਸ ਦੇ ਵਿੱਚ?
ਮੈਂ ਦੋਵਾਂ 'ਚ ਹੀ ਹੁਸ਼ਿਆਰ।
ਦੋਵਾਂ 'ਚ ਹੁਸ਼ਿਆਰ ਹੋ।
ਹਾਂਜੀ।
ਸਕੂਲ ਦੇ ਵਿੱਚ ਵਧੀਆ ਤੁਹਾਡੇ ਮਾਰਕਸ ਆਉਂਦੇ ਨੇ ਪੜ੍ਹਾਈ ਦੇ ਵਿੱਚੋਂ?
ਹਾਂਜੀ।
ਤੇ ਹੋਰ ਕੀ ਕੀ ਕੰਮ ਕਰ ਲੈਂਦੇ ਹੋ ਤੁਸੀਂ?
ਹੋਰ ਬਸ ਮੈਂ ਆਹੀ ਕੰਮ ਮਾਈਨਕ੍ਰਾਫਟ ਖੇਡਣੀ ਆ, ਆ ਬਣਾਉਣੇ ਆ ਆਪਣੇ ਸਕਿੱਲਸ, ਆਹੀ
ਹੂੰ ਹੂੰ
ਜਾਂ ਮੋਬਾਈਲ 'ਤੇ YouTube ਦੀਆਂ ਵੀਡੀਓਜ਼ ਦੇਖਦਾ, ਜਿਹੜੇ ਮੋਟਿਵ ਮੋਟੀਵੇਸ਼ਨ ਵੀਡੀਓ ਹੁੰਦੀਆਂ ਨਾ,
ਕਰਨਾ ਰਹਿੰਦਾ। ਹੂੰ।
ਹੂੰ ਹੂੰ
ਅਤੇ ਉਹ ਜ਼ਿਆਦਾਤਰ ਦੇਖਦਾ ਰਹਿੰਦਾ ਆ।
ਹੂੰ
ਫਿਰ ਸਭ ਤੋਂ ਵੱਡੀ ਗੱਲ ਮੈਂ ਮੈਨੂੰ ਯੂਨੀਵਰਸ ਦਾ ਬਹੁਤ ਸ਼ੌਂਕ ਆ ਕਿ ਉੱਪਰ ਕੀ ਆ, ਜਿਹੜਾ ਮੂਨ ਆ ਉਹ ਕਾਹਤੇ ਟਿਕਿਆ ਹੋਇਆ ਵਾ, ਜਿਹੜਾ ਸਨ।
ਹੂੰ
ਮਤਲਬ ਕਿ ਤੁਸੀਂ ਬਲੀਵ ਨਹੀਂ ਕਰੋਗੇ, ਇੰਨੇ ਛੋਟੇ ਬੱਚੇ ਨੂੰ ਜਿਹੜੇ ਸਾਡੇ ਨੌ ਗ੍ਰਹਿ ਆ, ਸਾਰਿਆਂ ਦੇ ਪਲੈਨਟਸ ਹੈਗੇ, ਸਾਰਿਆਂ ਦੇ ਨਾਮ ਚੇਤੇ ਆ ਇਹਨੂੰ। ਸਾਰੇ ਉਹ ਚੀਜ਼ਾਂ ਦੇ, ਉਹਦੇ ਕਿੰਨੇ ਚੰਦਰਮਾ ਵਾ ਇੱਕ ਪਲੈਨਟ ਦੇ, ਉਹ ਸਾਰੀਆਂ ਚੀਜ਼ਾਂ ਇਹਨੂੰ ਪਤਾ ਆ।
ਹੂੰ ਹੂੰ
ਔਰ ਇਹ ਚੀਜ਼ਾਂ ਜਦੋਂ ਅਸੀਂ ਵੇਖਿਆ ਕਿ ਇਹਦਾ ਯੂਨੀਵਰਸ ਵੱਲ ਵੀ ਧਿਆਨ ਆ, ਅਤੇ ਫਿਰ ਮੈਨੂੰ ਇੱਕ ਬੁੱਕ ਲੈ ਕੇ ਦਿੱਤੀ, ਆਸਕ ਮੀ ਐਨੀਥਿੰਗ ਨਾਮ ਦੀ ਬੁੱਕ ਹੈਗੀ ਆ, ਬਹੁਤ ਪਾਪੂਲਰ ਆ। ਉਹਦੇ ਵਿੱਚ ਵੀ ਫਿਰ ਕਾਫੀ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਬੱਚਾ ਸਿੱਖਦਾ ਹੈ ਉਹ ਤੋਂ।
ਹੂੰ
ਉਹ ਫਿਰ ਇਹਦੇ ਸਿਰਫ ਸ਼ੌਂਕ ਵੱਲ ਵੇਖ ਕੇ ਅਸੀਂ ਇਹਨੂੰ ਅੱਗੇ ਅੱਗੇ ਚੱਲਦੇ ਪਏ ਹਾਂ ਵੀ ਸ਼ੌਂਕ ਕਿੱਧਰ ਜਾ ਰਿਹਾ ਇਹਦਾ ਉਸ ਹਿਸਾਬ ਨਾਲ, ਕਿਉਂਕਿ ਬਾਕੀ ਬੱਚਿਆਂ ਵਾਂਗ ਇਹਦਾ ਇਹ ਨਹੀਂ ਹੈਗਾ ਕਿ ਮੈਂ ਬਾਹਰ ਗਲੀ 'ਚ ਜਾ ਕੇ ਖੇਡਣਾ ਆ, ਮੈਂ ਗਲੀ 'ਚ ਬਾਕੀ ਦੋਸਤ ਬਣਾਉਣੇ ਆ, ਐਸਾ ਕੁਛ ਨਹੀਂ ਆ।
ਹੂੰ ਹੂੰ ਹੂੰ
ਘਰ ਅੰਦਰ ਰਹਿਣਾ ਆ ਇਹਨੇ ਔਰ ਇਹੀ ਚੀਜ਼ਾਂ ਜਿਹੜੀਆਂ ਇਹਦੀ ਦੁਨੀਆ ਆ, ਔਰ ਉਹਦੇ ਕਰਕੇ ਇਹ ਜਿਹੜਾ ਵਾ ਅੱਜ ਇਹ ਸਫਲ ਹੋ ਰਿਹਾ ਜੀ।
ਹੂੰ
ਇਸ ਲਈ ਅਸੀਂ ਚਾਹਾਂਗੇ ਕਿ ਚਲੋ ਅੱਗੇ ਵੀ ਇਹ ਲਿਮਕਾ ਬੁੱਕ ਆਫ ਵਰਲਡ ਰਿਕਾਰਡ ਹੈਗਾ, ਉਹ ਵੀ ਬ੍ਰੇਕ ਕਰੇ ਔਰ ਅੱਗੇ ਅੱਗੇ ਇਹਦੀ ਹੌਸਲਾ ਅਫਜ਼ਾਈ ਕਰਦੇ ਪਏ ਹਾਂ।
ਹੂੰ ਹੂੰ ਹੂੰ
ਸਭ ਤੋਂ ਵੱਡੀ ਗੱਲ ਆ ਕਿ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ, ਬੀਬੀ ਕੌਲਾਂ ਜੀ ਭਲਾਈ ਕੇਂਦਰ ਵਾਲੇ, ਉਹਨਾਂ ਦਾ ਇਸ ਬੱਚੇ ਦੇ ਉੱਤੇ ਅਥਾਹ ਪਿਆਰ ਆ ਜੀ।
ਹੂੰ ਹੂੰ ਹੂੰ
ਇਹ ਦੋਵੇਂ ਬੱਚੇ ਮੇਰੇ ਪਾਹੁਲਪ੍ਰੀਤ ਸਿੰਘ ਔਰ ਆਰਵਪ੍ਰੀਤ ਸਿੰਘ, ਇਹ ਉਹਨਾਂ ਦੇ ਹੱਥਾਂ ਹੀ ਸਮਝ ਲਓ ਪਲੇ ਹੋਏ ਆ।
ਹੂੰ।
ਬਹੁਤ ਆਸ਼ੀਸ਼ ਆ ਜੀ ਉਹਨਾਂ ਦੀ, ਔਰ ਉਹਨਾਂ ਦੀਆਂ ਅਸੀਸਾਂ ਔਰ ਗੁਰੂ ਰਾਮਦਾਸ ਸਾਹਿਬ ਜੀ ਦੀ, ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਇਹ ਅੱਗੇ ਵੱਧ ਰਿਹਾ। ਮੈਂ ਇੱਕ ਗੱਲ ਇੱਥੇ ਹੋਰ ਕਹਿਣੀ ਚਾਹਾਂਗੇ ਚਾਹਾਂਗਾ ਕਿ ਇਹ ਸਾਡਾ ਪਰਿਵਾਰ ਸ਼ੁਰੂ ਤੋਂ ਸੰਤ ਸੇਵੀ ਪਰਿਵਾਰ ਹੈ ਜੀ। ਮਾਤਾ ਪਿਤਾ ਉਹ ਸੰਤ ਸੇਵੀ, ਅੱਗੋਂ ਇਹਦੇ ਚਾਚੂ ਜਿਹੜੇ ਨੇ, ਚਾਚੀ ਔਰ ਇਹਦੇ ਦੋਵੇਂ ਭੂਆ ਜਿਹੜੇ ਆ, ਉਹ ਸਾਰੇ ਸੰਤ ਸੇਵੀ ਆ ਔਰ ਸਾਰੇ ਬਹੁਤ ਵਧੀਆ ਐਜੂਕੇਟਿਡ ਪਰਸਨਸ ਨੇ ਔਰ ਬੜੇ ਵਧੀਆ ਆਪਣੇ ਥਾਵਾਂ 'ਤੇ ਜੋਬ ਕਰਦੇ ਪਏ ਨੇ। ਔਰ ਆਰਵਪ੍ਰੀਤ ਸਿੰਘ ਨਾਮ ਜਿਹੜਾ ਇਹਦੀ ਵੱਡੀ ਭੂਆ ਦੀ ਦੇਣ ਆ ਜੀ।
ਔਰ ਬਹੁਤ ਪਿਆਰ ਕਰਦੇ ਨੇ ਇਹਨੂੰ, ਔਰ ਉਹਨਾਂ ਨੇ ਆਸ਼ੀਸ਼ ਦਿੱਤੀ ਸੀ ਜਦੋਂ ਆਰਵਪ੍ਰੀਤ ਇਹਦਾ ਨਾਮ ਰੱਖਿਆ ਗਿਆ ਸੀ ਛੋਟਾ, ਜਦੋਂ ਕਰਕੇ ਤੇ ਜੋ ਛੋਟਾ ਹੁੰਦਾ ਸੀ ਔਰ ਇਹਦੇ ਹਸਪੀਟਲ 'ਚ ਇਹਦਾ ਨਾਮ ਜਿਹੜਾ ਆਰਵਪ੍ਰੀਤ ਰੱਖਿਆ ਗਿਆ ਸੀ। ਉਹਨਾਂ ਉਦੋਂ ਆਸੀਸ ਦਿੱਤੀ ਸੀ ਕਿ ਬੇਟਾ ਆਰਵਪ੍ਰੀਤ ਜਿਹੜਾ ਵਾ ਨਾ ਉਹ ਵੱਧ ਤੋਂ ਵੱਧ ਬੁਲੰਦੀਆਂ ਨੂੰ ਛੂਏਗਾ। ਔਰ ਉਹ ਅੱਜ ਉਹ ਗੱਲਾਂ ਸੱਚ ਹੁੰਦੀਆਂ ਪਈਆਂ ਜੀ ਕਿ ਇਹਦੀ ਭੂਆ ਨੇ ਜੋ ਆਸ਼ੀਰਵਾਦ ਦਿੱਤਾ ਹੈ, ਉਹ ਨਾਮ ਦਿੱਤਾ ਹੈ, ਅੱਜ ਉਹ ਨਾਮ ਜਿਹੜਾ ਵਾ ਉਹ ਵਰਲਡ ਵਿੱਚ ਗੂੰਜ ਰਿਹਾ ਜੀ। ਮੈਂ ਇਹੀ ਕਹਿਣਾ ਚਾਹਾਂਗਾ ਕਿ ਸੰਤ ਸੇਵੀ ਹੋਣ ਦਾ ਬਹੁਤ ਫਾਇਦਾ ਹੈ ਜੀ, ਕਿਉਂਕਿ ਗੁਰਬਾਣੀ ਨਾਲ ਲੱਗੋਗੇ ਤੇ ਬਾਬਾ ਦੀਪ ਸਿੰਘ ਹਮੇਸ਼ਾ ਤੁਹਾਡੇ ਨਾਲ ਰਹਿਣਗੇ ਜੀ।
ਹੂੰ ਆਰਵ, ਵੱਡੇ ਹੋ ਕੇ ਤੁਸੀਂ ਕੀ ਬਣਨਾ ਹੈ?
ਮੈਂ ਵੱਡਾ ਬਿਜ਼ਨਸਮੈਨ ਬਣਨਾ ਹੈਗਾ।
ਅੱਛਾ, ਪੱਕਾ ਸੋਚਿਆ ਹੋਇਆ ਬਿਜ਼ਨਸਮੈਨ ਹੀ ਬਣਨਾ ਹੈ?
ਹਾਂਜੀ।
ਤੇ ਹੋਰ ਕੀ ਕੀ ਕਰਨਾ ਚਾਹੁੰਦੇ ਹੋ? ਆਪਣੇ ਵਰਗੇ ਹੋਰ ਜਿਹੜੇ ਬੱਚੇ ਨੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵਾਂ ਕਿ ਤੁਸੀਂ ਇੱਕ ਸਕਿੱਲ ਫੜੋ, ਤੁਹਾਨੂੰ ਸ਼ੁਰੂ ਕਰੋ ਤੇ ਤੁਸੀਂ ਅਗਰ ਗੋਲ ਬਣਾ ਸਕਦੇ ਹੋ।
ਹੂੰ ਕਦੇ ਵੀ ਹਾਰ ਨਹੀਂ ਮੰਨਣੀ, ਕਿਉਂਕਿ ਕਾਮਯਾਬੀ ਮਿਲਦੀ ਹੈ, ਮਿਲਦੀ ਹੈ ਨਾ?
ਇਹਨੂੰ ਮੈਮ ਅਸੀਂ ਇਹੋ ਹੀ ਸ਼ੁਰੂ ਤੋਂ ਦੱਸਦੇ ਰਹੇ ਹਾਂ ਕਿ ਨੈਵਰ ਗਿਵਿੰਗ ਐਟੀਟਿਊਡ ਰੱਖਣਾ ਵਾ ਹਮੇਸ਼ਾ, because if you have the courage to do something, you will definitely gonna achieve this. And ਉਹਦੇ ਵਿੱਚ ਜਨੂਨ ਸੀਗਾ ਕਿ ਮੈਂ ਕਰਨਾ ਵਾ। ਬਹੁਤ ਵਾਰ ਉਹਦੇ ਕੋਲ ਫੁੱਟਬਾਲ ਡਿੱਗਾ ਵੀ ਆ, ਬਟ ਉਹਨੂੰ ਹਮੇਸ਼ਾ ਉਹਨੂੰ ਮੈਂ ਇਹੋ ਹੀ ਕਿਹਾ ਵਾ ਕਿ ਬੇਟਾ ਕੋਈ ਗੱਲ ਨਹੀਂ, ਕਰ ਪ੍ਰੈਕਟਿਸ, ਕੁਛ ਨਹੀਂ ਹੁੰਦਾ, ਤੂੰ ਡੈਫੀਨਿਟਲੀ ਅਚੀਵ ਕਰੇਗਾ ਗੋਲ। ਐਂਡ ਉਹ ਤੁਹਾਡੇ ਸਾਹਮਣੇ ਆ ਹੁਣ, ਉਹਨੇ ਅਚੀਵ ਕੀਤਾ ਹੈ। ਹੁਣ ਜਿਹੜਾ ਲਿਮਕਾ ਬੁੱਕ ਆਫ ਰਿਕਾਰਡ ਆ, ਹੁਣ ਮੈਂ ਕੋਸ਼ਿਸ਼ ਕਰਾਂਗਾ ਇਹਨੂੰ ਉਹਦੀ ਵੀ ਤਿਆਰੀ ਕਰਵਾਈ ਜਾਵੇ, ਜੋ ਕਿ ਪੰਦਰਾਂ ਮਿੰਟਸ ਦਾ ਅਰਾਊਂਡ, ਹੁਣ ਉਹ ਵੀ ਆਪਾਂ ਜਲਦ ਬ੍ਰੇਕ ਕਰਾਂਗੇ।
ਇੱਕ ਵੱਡਾ ਭਰਾ ਹੋਣ ਦੇ ਨਾਤੇ ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਹੈ ਕਿ ਤੁਹਾਡਾ ਛੋਟਾ ਭਰਾ ਇਹ ਜਿਹੜਾ ਰਿਕਾਰਡ ਹੈ ਬਣਾਇਆ?
ਬਹੁਤ ਪ੍ਰਾਊਡ ਫੀਲ ਹੋ ਰਿਹਾ ਮੈਨੂੰ, ਮੈਨੂੰ ਬਹੁਤ ਖੁਸ਼ੀ ਆ, like I have no words right now and yeah, that's pretty much it.
ਤੇ ਕੀ ਲੱਗਦਾ ਹੈ ਕਿ ਜਿਹੜਾ ਹੁਣ ਆਰਵ ਹੈ, ਹੋਰ ਕਿਸ ਤਰ੍ਹਾਂ ਦੇ ਜਿਹੜੇ ਰਿਕਾਰਡ ਨੇ ਹੋਰ ਅੱਗੇ ਬਣਾਉਣੇ, ਕਿਉਂਕਿ ਇੱਕ ਵੱਡੇ ਭਰਾ ਦਾ ਜੇਕਰ ਹੱਥ ਸਿਰ ਤੇ ਹੋਵੇ ਤਾਂ ਛੋਟਾ ਭਰਾ ਬੁਲੰਦੀਆਂ ਨੂੰ ਛੂ ਸਕਦਾ ਹੈ।
ਹੁਣ ਫਸਟ ਆਫ ਆਲ ਆਪਾਂ ਲਿਮਕਾ ਬੁੱਕ ਆਫ ਰਿਕਾਰਡਸ ਨੂੰ ਕਰਦੇ ਪਏ ਆ ਟਾਰਗੇਟ, ਐਂਡ then ਗਾਂਹ ਜਿੰਨੇ ਵੀ ਹੋਰ ਰਿਕਾਰਡਸ ਹੋਣਗੇ ਫਿਰ ਉਹਨਾਂ ਨੂੰ ਆਪਾਂ ਟਾਰਗੇਟ ਕਰਾਂਗੇ। ਇੱਕ ਹੋਰ ਵੀ ਹੈਗਾ ਮੇਰੇ ਖਿਆਲ ਨਾਲ ਜੋ ਕਿ ਆਪਾਂ ਸਾਈਕਲ ਦੇ ਉੱਤੇ ਸਪਿਨ ਕਰਨਾ ਫੁੱਟਬਾਲ, ਉਹ ਵੀ ਕੋਸ਼ਿਸ਼ ਕਰਾਂਗੇ ਆਪਾਂ ਕਿ ਇਹਨੂੰ ਅ, ਉਹਦੀ ਤਿਆਰੀ ਕਰਵਾਈ ਜਾਵੇ।
ਹੂੰ ਤੇ ਪ੍ਰੈਕਟਿਸ ਦੇ ਵਿੱਚ ਪੂਰਾ ਤੁਸੀਂ ਸਾਥ ਦਿੰਦੇ ਹੋ?
ਪੂਰਾ ਪੂਰਾ।
ਹੂੰ ਤੇ ਹੋਰ ਕੀ ਕਹਿਣਾ ਚਾਹੋਗੇ ਇਸ ਬੱਚੇ ਬਾਰੇ? ਕੋਈ ਨਾ ਕੋਈ ਮੂਮੈਂਟ ਤੁਹਾਨੂੰ ਯਾਦ ਹੋਵੇ ਆਪਣੇ ਭਰਾ ਬਾਰੇ, ਜਦੋਂ ਤੁਸੀਂ ਹੈਰਾਨ ਹੋਵੋਗੇ ਕਿ ਹੈਰਾਨ ਹੋਏ ਹੋਵੋਗੇ ਕਿ ਯਾਰ ਇਸ ਦੇ ਵਿੱਚ ਤਾਂ ਇਹ ਵੀ ਜਿਹੜਾ ਕੁਆਲਿਟੀ ਹੈ ਹੈਗੀ ਹੈ ਔਰ ਸਾਨੂੰ ਪਤਾ ਹੀ ਨਹੀਂ ਸੀ।
ਸੋ ਬੇਸਿਕਲੀ ਜਦੋਂ ਛੋਟਾ ਸੀਗਾ ਨਾ, ਇਹਨੂੰ ਫਸਟ ਟਾਈਮ ਮੈਂ ਮਾਈਨਕ੍ਰਾਫਟ ਇੰਟਰੋਡਿਊਸ ਕਰਵਾਈ ਸੀ। ਇਹਨੂੰ ਸਿਰਫ ਇੱਕ ਵਾਰ ਬੇਸਿਕ ਦੱਸੇ ਸੀਗੇ, ਐਂਡ ਇਹਦੇ ਵਿੱਚ ਕੀ ਸੀਗਾ, ਬਿਨਾਂ ਵੇਖੇ ਹੋਏ ਸਾਰੀ ਗੇਮ ਖੇਡ ਲੈਂਦਾ ਵਾ। ਕੋਈ ਇਹਨੂੰ ਟਾਈਪਿੰਗ ਆ ਤੇ ਇੱਥੇ ਨੀਚੇ ਵਿੰਦਾ ਤੱਕ ਨਹੀਂ ਆ ਕੀਬੋਰਡ, ਟਾਈਪ ਕਰ ਲੈਂਦਾ, ਗੇਮ ਤੱਕ ਖੇਡ ਲੈਂਦਾ, ਐਂਡ ਇੰਨੇ ਕੁ ਬੱਚੇ ਲਈ ਇਹ ਕਾਫੀ ਵੱਡੀ ਗੱਲ ਹੈ।
ਹੂੰ ਹੂੰ
ਤੇ ਉਹ ਸੀਗੀ ਮੇਰੇ ਵਾਸਤੇ ਉਹ ਮੂਮੈਂਟ ਜਦੋਂ ਅਸੀਂ ਹੈਰਾਨ ਹੋਏ ਸੀਗੇ।
ਕਿ ਹਾਂਜੀ, ਪੂਰੀ ਹੈ।
ਸੋ ਮੰਨਦੇ ਹੋ ਪਰਮਾਤਮਾ ਦੀ ਬਖਸ਼ਿਸ਼ ਇਸ ਦੇ ਉੱਤੇ ਪੂਰੀ ਹੈ, ਕਿਉਂਕਿ ਭਾਈ ਗੁਰਇਕਬਾਲ ਸਿੰਘ ਜੀ ਦੇ ਨਾਲ ਜੁੜੇ ਹੋਏ ਹੋ ਤੇ ਗੁਰਬਾਣੀ ਦੇ ਜਿਹੜੇ ਹਮ ਲੜ ਲੱਗੇ, ਮੈਂ ਸੁਣਿਆ ਕਿ ਇਹ ਤਬਲਾ ਵੀ ਜਿਹੜਾ ਹੈ ਉਹ ਸਿੱਖ ਰਿਹਾ ਹੈ।
ਹਾਂਜੀ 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 ਤਬਲਾ ਵੀ ਸਿੱਖ ਰਿਹਾ, ਹਾਂਜੀ।
ਹੂੰ ਤੇ ਹੋਰ ਕੀ ਮੈਸੇਜ ਦੇਣਾ ਚਾਹੋਗੇ ਹੋਰ ਛੋਟੇ ਬੱਚਿਆਂ ਨੂੰ ਜੋ ਅੱਜ ਕੱਲ੍ਹ ਲਗਾਤਾਰ ਮੋਬਾਈਲ ਗੇਮਸ ਦੇ ਵਿੱਚ ਲੱਗੇ ਰਹਿੰਦੇ ਨੇ?
ਮੋਬਾਈਲਸ ਗੇਮਸ ਵਧੀਆ ਚੀਜ਼ ਹੈ, ਬਟ ਤੁਹਾਨੂੰ ਚਾਹੀਦਾ ਵਾ ਕਿ ਕੋਈ ਸਕਿੱਲ ਆਪਣੇ ਅੰਦਰ ਡਿਵੈਲਪ ਕਰੋ।
ਹੂੰ
ਆਪਾਂ ਬਾਰਾਂ ਬਾਰਾਂ ਸਾਲ ਤੱਕ ਪੜ੍ਹੀਦਾ, ਤੁਸੀਂ ਬਾਰਾਂ ਬਾਰਾਂ ਸਾਲ ਦੇ ਵਿੱਚ ਕੋਈ ਨਾ ਕੋਈ ਸਕਿੱਲ ਫੜੋ, ਉਹਨੂੰ ਮਾਸਟਰ ਕਰੋ ਤਾਂ ਕਿ ਅਗਾਂਹ ਜਾ ਕੇ ਤੁਹਾਡੇ ਕੰਮ ਆ ਸਕੇ।
ਹੂੰ ਹੂੰ
ਉਹ ਉਹ ਚੀਜ਼ ਫੜੋਗੇ ਤਾਂ ਲਾਈਕ ਤੁਹਾਡੀ ਲਾਈਫ ਟਾਈਮ ਉਹ ਇੱਕ ਅਚੀਵਮੈਂਟ ਬਣ ਜਾਂਦੀ ਹੈ ਕਿ ਤੁਸੀਂ ਉਹ ਤੁਹਾਡੇ ਅਗਾਂਹ ਕੰਮ ਆਵੇਗਾ ਉਹ।
ਹੂੰ ਹੂੰ
ਸੋ ਇਸ ਤਰ੍ਹਾਂ ਮੈਂ ਇਹੋ ਹੀ ਕਹਾਂਗਾ ਬੱਚਿਆਂ ਨੂੰ ਕਿ ਮੋਬਾਇਲ ਦੇ ਵਿੱਚ ਟਾਈਮ ਨਾ ਵਿਅਰਥ ਕਰੋ, ਇੱਕ ਸਕਿੱਲ ਫੜੋ ਐਂਡ ਉਹਨੂੰ ਮਾਸਟਰ ਕਰੋ।
ਹੂੰ ਹੂੰ Thank you so much.
Thank you.
So ਬਿਲਕੁਲ ਆਰਵ ਦੇ ਬ੍ਰਦਰ ਦੇ ਨਾਲ ਗੱਲਬਾਤ ਕੀਤੀ, ਤਾਂ ਹੁਣ ਮੇਰੇ ਨਾਲ ਆਰਵ ਦੇ ਜਿਹੜੇ ਮੰਮਾ ਨੇ ਉਹ ਵੀ ਮੌਜੂਦ ਨੇ, ਗੱਲਬਾਤ ਕਰਦੇ ਆ। ਮੈਮ, ਕਿਵੇਂ ਦਾ ਲੱਗ ਰਿਹਾ ਹੈ ਤੁਹਾਡਾ ਬੱਚਾ ਅੱਜ ਛੋਟਾ ਜਿਹੜਾ ਬੱਚਾ ਹੈ ਇੰਨੀਆਂ ਵੱਡੀਆਂ ਜਿਹੜੀਆਂ ਬੁਲੰਦੀਆਂ ਉਹ ਛੂਈਆਂ ਨੇ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਮੇਰੇ ਦੋਨੋਂ ਬੇਟੇ ਪਰਮਾਤਮਾ ਨੇ ਗੋਡ ਗਿਫਟਡ ਦਿੱਤੇ ਹੋਏ ਨੇ। ਇਹ ਵੱਡਾ ਬੇਟਾ ਹੈ, ਛੋਟਾ ਬੇਟਾ ਆ, ਦੋਨੋਂ ਹੀ ਬਹੁਤ ਜ਼ਿਆਦਾ ਅੱਛੇ ਨੇ ਅਤੇ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਹੂੰ ਹੂੰ
ਇਸ ਦੇ ਨਾਲ ਹੀ ਮੈਂ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ ਦਾ ਬਹੁਤ ਵੱਡਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦਾ ਸਾਡੇ ਸਿਰ 'ਤੇ ਹਮੇਸ਼ਾ ਹੀ ਹੱਥ ਰਿਹਾ ਆ ਔਰ ਰਹੇਗਾ ਵੀ।
ਹੂੰ ਹੂੰ
ਉਹਨਾਂ ਨੇ ਸਾਨੂੰ ਬਹੁਤ ਬਹੁਤ ਆਸ਼ੀਰਵਾਦ ਦਿੱਤੇ ਨੇ ਔਰ ਇਸ ਬੱਚੇ ਨੂੰ ਵੀ ਬਹੁਤ ਜ਼ਿਆਦਾ ਆਸ਼ੀਰਵਾਦ ਦਿੱਤੇ ਨੇ।
ਹੂੰ
ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹਮੇਸ਼ਾ ਬਣਿਆ ਰਹੇ, ਇਹੀ ਕਹਿਣਾ ਸੀ।
ਹੂੰ ਆਰਵ ਦਾ ਕੋਈ ਮੂਮੈਂਟ ਜੋ ਤੁਹਾਨੂੰ ਯਾਦ ਹੋਵੇ ਜਾਂ ਕਿ ਇਸ ਮੂਮੈਂਟ ਨੇ ਤੁਹਾਨੂੰ ਵੀ ਹੈਰਾਨ ਕੀਤਾ ਹੋਵੇ ਕਿ ਮੇਰੇ ਛੋਟੇ ਬੱਚੇ 'ਚ ਕੁਆਲਿਟੀ ਜਿਹੜੀ ਹੈ ਪਰਮਾਤਮਾ ਵੱਲੋਂ ਬਖਸ਼ੀ ਹੋਈ ਬਖਸ਼ਿਸ਼ ਹੈ?
ਇਹ ਮੈਂ ਪਰਮਾਤਮਾ ਦੀ ਦੇਣ ਹੀ ਕਵਾਂਗੀ, ਗੋਡ ਗਿਫਟਡ ਹੀ ਹੈ, ਕਿਉਂਕਿ ਇਹਨੇ ਆਪਣੇ ਮਨ ਤੋਂ ਹੀ ਇਹ ਸਿੱਖੀ ਹੋਈ ਹੈ ਗੇਮ।
ਹੂੰ
ਸਟੱਡੀ ਦੇ ਨਾਲ ਨਾਲ ਹੀ ਇਹ ਖੇਲਦਾ ਸੀਗਾ, ਪਰ ਪਹਿਲੇ ਪਹਿਲੇ ਮੈਨੂੰ ਬਹੁਤ ਡਰ ਲੱਗਦਾ ਸੀਗਾ ਕਿ ਮੈਨੂੰ ਮਾਰੇਗਾ ਜਾਂ ਬੋਲ ਗਿਰ ਗਈ ਜਾਂ ਮਗਰ ਭੱਜਦਾ ਹੈ, ਡਿੱਗ ਜਾਏਗਾ।
ਹੂੰ ਹੂੰ
ਪਰ ਇਹ ਮੈਨੂੰ ਪਤਾ ਨਹੀਂ ਸੀਗਾ ਕਿ ਇਹਨੇ ਇੱਥੋਂ ਤੀਕਰ ਸਾਨੂੰ ਲੈ ਆਉਣਾ ਵਾ।
ਹੂੰ
ਇਹਦੀ ਵੀ ਮਤਲਬ ਕਿ ਮਿਹਨਤ ਦੇ ਨਾਲ ਹੀ ਅਸੀਂ ਇੱਥੋਂ ਤੀਕਰ ਪਹੁੰਚੇ ਹੋਏ ਹਾਂ। ਜੋ ਵੀ ਇਹਨੇ ਮਿਹਨਤ ਕੀਤੀ ਹੈ, ਬਹੁਤ ਵਧੀਆ ਲੱਗਿਆ ਸਾਨੂੰ ਕਿ ਇੱਥੋਂ ਤੀਕਰ ਸਾਨੂੰ ਲੈ ਕੇ ਆਇਆ, ਇਹਦੇ ਨਾਮ ਨਾਲ ਹੀ ਸਾਡਾ ਨਾਮ ਰੋਸ਼ਨ ਹੋਇਆ ਹੈ।
ਹੂੰ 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 ਸੋ ਬਿਲਕੁਲ ਇਹ ਪਰਿਵਾਰ ਹੈ, ਕਿਉਂਕਿ ਇੱਕ ਜਦੋਂ ਬੱਚਾ ਘਰ ਦਾ ਉਹ ਬੁਲੰਦੀਆਂ ਨੂੰ ਛੂੰਹਦਾ ਹੈ ਤਾਂ ਪੂਰਾ ਪਰਿਵਾਰ ਜਿਹੜਾ ਹੈ ਉਹਨਾਂ ਦੀ ਖੁਸ਼ੀ ਦਾ ਜਿਹੜਾ ਠਿਕਾਣਾ ਉਹ ਨਹੀਂ ਹੁੰਦਾ। ਤਾਂ ਇਹੀ ਪਰਿਵਾਰ ਦੀ ਜਿਹੜੀ ਖੁਸ਼ੀ ਹੈ, ਇਸ ਪਰਿਵਾਰ ਦੀ ਖੁਸ਼ੀ ਵੀ ਉਸੇ ਤਰ੍ਹਾਂ ਹੈ, ਕਿਉਂਕਿ ਇਹਨਾਂ ਦੇ ਇੱਕ ਛੋਟੇ ਬੱਚੇ ਨੇ ਜੋ ਇੱਕ ਸੁਪਨਾ ਵੇਖਿਆ ਸੀ, ਉਹਨਾਂ ਦੇ ਹੌਸਲੇ ਜਿਹੜੇ ਨੇ ਉਸਨੇ ਆਪਣੀ ਮਿਹਨਤ ਦੇ ਨਾਲ, ਆਪਣੀ ਪ੍ਰੈਕਟਿਸ ਦੇ ਨਾਲ ਹੌਸਲੇ ਬੁਲੰਦ ਕਰਕੇ ਉਸ ਕਾਮਯਾਬੀ ਨੂੰ ਹਾਸਿਲ ਕੀਤਾ ਹੈ ਤੇ ਇਨਫਲੂਐਂਸਰ ਬੁੱਕ ਆਫ ਵਰਲਡ ਜਿਹੜਾ ਰਿਕਾਰਡ ਅੱਠ ਮਿੰਟ ਤੇ ਸੈਂਤੀ ਸੈਕਿੰਡਸ ਦੇ ਵਿੱਚ ਕੰਮ ਅ, ਜਿਹੜਾ ਹੈ ਕਾਇਮ ਕੀਤਾ ਹੈ। ਫੁੱਟਬਾਲ spinning ਦਾ ਜਿਹੜਾ ਰਿਕਾਰਡ ਬਣਾਇਆ ਇਸ ਬੱਚੇ ਨੇ। ਤੇ ਦੱਸ ਦਈਏ ਕਿ ਇਸ ਬੱਚੇ ਨੇ ਜਿਹੜਾ ਹੈ ਛੱਬੀ ਸਾਲ ਦੇ ਇੱਕ ਲੜਕੇ ਦਾ ਜਿਹੜਾ ਰਿਕਾਰਡ ਉਸ ਨੂੰ ਬ੍ਰੇਕ ਕਰਕੇ ਨੰਬਰ ਇੱਕ ਪੋਜੀਸ਼ਨ ਜਿਹੜੀ ਹੈ ਹਾਸਿਲ ਕੀਤੀ ਹੈ। ਤੇ ਹਰ ਇੱਕ ਪੰਜਾਬੀ ਨੂੰ, ਹਰ ਇੱਕ ਉਸ ਬੱਚੇ ਨੂੰ ਜੋ ਕਿ ਇਸ ਦੀ ਉਮਰ ਦੇ ਨੇ ਜਾਂ ਫਿਰ ਹਰ ਹੋਰ ਕਿਸੇ ਖੇਤਰ ਦੇ ਵਿੱਚ ਅੱਗੇ ਵਧਣਾ ਚਾਹੁੰਦੇ ਨੇ, ਉਹਨਾਂ ਨੂੰ ਇਸ ਬੱਚੇ ਤੇ ਮਾਣ ਹੈ ਤੇ ਇਸ ਦੀ ਮਿਹਨਤ ਜਿਹੜੀ ਹੈ ਉਸ ਤੇ ਲਗਾਤਾਰ ਸਾਰਿਆਂ ਨੂੰ ਮਾਣ ਹੈ ਕਿ ਕਿਸ ਤਰ੍ਹਾਂ ਇਹ ਛੋਟਾ ਬੱਚਾ ਆਪਣੀ ਮਿਹਨਤ ਦੇ ਨਾਲ ਲਗਾਤਾਰ ਅੱਗੇ ਵਧ ਰਿਹਾ ਹੈ। ਤੁਹਾਨੂੰ ਇਸ ਬੱਚੇ ਦੀ ਸਫਲਤਾ ਦੇਖ ਕੇ ਕਿਸ ਤਰ੍ਹਾਂ ਦਾ ਲੱਗਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।